ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ Eagle Eyes24 ਤੇ ਮੈਂ ਤੁਹਾਡਾ ਆਪਣਾ ਤਾਰੀ ਲੋਧੀਪੁਰੀਆ। ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਕਿ ਸ਼੍ਰੀ ਗੁਰੂ ਰਵਿਦਾਸ ਟਰਸਟ ਹਸਪਤਾਲ ਦੇ ਨਾਲ ਸੰਬੰਧਿਤ ਪਿੰਡ ਥਾਂਦੀਆਂ ਤੋਂ ਚੱਲ ਰਹੀ ਹੈਗੀ ਆ, ਜਿਹਨੂੰ ਹਸਪੀਟਲ ਨੂੰ PNB bank ਦੇ ਕਰਮਚਾਰੀਆਂ ਵੱਲੋਂ ਬੰਦ ਕਰ ਦਿੱਤਾ ਗਿਆ। ਇਹ ਬੈਂਕ ਵੱਲੋਂ ਇਹਨੂੰ ਕਿਉਂ ਬੰਦ ਕੀਤਾ ਗਿਆ, ਕੀ ਕਾਰਨ ਹੋਇਆ, ਔਰ ਇਹਦੇ ਬਾਰੇ ਆਪਾਂ ਅੱਜ ਇੱਥੇ ਪਹੁੰਚੇ ਹਾਂ। ਔਰ ਇੱਥੇ ਸਾਡੇ ਲਾਖਾ ਜੀ, ਜਿਹੜੇ ਪਹਿਲਾਂ ਟਰਸਟੀ ਮੈਂਬਰ ਰਹਿ ਚੁੱਕੇ ਹੈਗੇ ਆ, ਇਹਦੇ ਨਾਲ ਦੀ ਨਾਲ ਪਿੰਡ ਨੌਰਾ ਤੋਂ ਅਤੇ ਪਿੰਡ ਮਾਹਲਗੱਲ ਤੇ ਹੋਰ ਪੰਜਾਬ ਪੱਧਰ ਲੋਕ ਇੱਥੇ ਪਹੁੰਚੇ ਹੈਗੇ ਆ। ਆਪਾਂ ਉਹਨਾਂ ਸਾਰਿਆਂ ਨਾਲ ਆਪਾਂ ਗੱਲ ਕਰਾਂਗੇ ਵੀ ਆਖਰ ਕੀ ਮੁੱਦਾ ਬਣਿਆ, ਵੀ ਕੀ ਮਿਸਮੈਨੇਜਮੈਂਟ ਹੋਈ ਹੈਗੀ ਆ ਜਾਂ ਕਿੱਥੇ ਕਮੀਆਂ ਰਹਿ ਗਈਆਂ, ਕਾਰਨ ਹੋਇਆ। ਆਓ ਆਪਾਂ ਵੱਖ-ਵੱਖ ਬੁੱਧੀਜੀਵੀ ਨਾਲ ਆਪਾਂ ਗੱਲ ਕਰਾਂਗੇ ਔਰ ਇਹਦਾ ਸਿੱਟੇ ਤੇ ਪਹੁੰਚਾਂਗੇ ਵੀ ਆਖਰ ਇਹਦਾ ਹੱਲ ਕੀ ਹੈਗਾ। ਤੁਸੀਂ ਦੇਖ ਰਹੇ ਹੋ ਚੈਨਲ ਈਗਲ ਆਈ ਤੇ ਮੈਂ ਤੁਹਾਡਾ ਆਪਣਾ ਤਾਰੀ ਲੋਧੀਪੁਰੀਆ। ਵਿਪਨ ਜੀ, ਤੁਸੀਂ ਨਾਲੇ ਤੁਹਾਡਾ ਪਿੰਡ ਹੈਗਾ ਤੇ ਪਿੰਡ ਥਾਂਦੀਆਂ, ਔਰ ਤੁਹਾਡਾ ਇੱਥੋਂ ਰੋਜ਼ ਤੁਹਾਡਾ ਇੱਥੇ ਆਉਣਾ ਜਾਣਾ ਹੈਗਾ। ਤੁਸੀਂ ਦੇਖਿਆ ਵੀ ਜਿਹੜਾ ਹਸਪੀਟਲ ਬੰਦ ਹੈਗਾ, ਤੁਹਾਡਾ ਇਹਦੇ ਹਸਪੀਟਲ ਬੰਦ ਬਾਰੇ ਹੋਣ ਦੇ ਬਾਰੇ ਤੁਹਾਡਾ ਕੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਪਹਿਲਾਂ ਤਾਂ ਇਹ ਬਹੁਤ ਮਾੜੀ ਗੱਲ ਹੈ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣਿਆ ਹੋਇਆ ਹਸਪਤਾਲ ਜਿਹਨੂੰ ਸੀਲ ਕਰ ਜਾਣਾ।
ਜੀ।
ਇਹ ਤੋਂ ਦੁਖਦਾਈ ਗੱਲ ਕੋਈ ਹੋਰ ਨਹੀਂ ਹੋ ਸਕਦੀ, ਕਿਉਂਕਿ ਅੱਜ ਸਾਡਾ ਸਮਾਜ ਇਸ ਪੋਜੀਸ਼ਨ 'ਚ ਹੈਗਾ ਆ ਕਿ ਇਸ ਹਸਪਤਾਲ ਨੂੰ ਅਸੀਂ ਰਨ ਕਰ ਸਕਦੇ ਸੀ।
ਜੀ।
ਕੁਛ ਕਮੀਆਂ, ਮੈਨੇਜਮੈਂਟ ਦੀਆਂ ਕਮੀਆਂ ਕਹਿ ਲਓ ਜਾਂ ਇਹਨੂੰ ਚਲਾਉਣ ਦੀਆਂ ਕਮੀਆਂ ਕਹਿ ਲਓ, ਜਿਹਦੇ ਕਰਕੇ ਇਹ ਅੱਜ ਦੀ ਜੋ ਹਾਲਾਤ ਬਣੇ ਆ।
ਜੀ। ਜੀ।
ਇਹਦੇ ਹਾਲਾਤ ਬਣਨ ਦੇ ਪਿੱਛੇ ਕੀ ਕਾਰਨ ਆ, ਇਹਦੇ ਬਾਰੇ ਬਹੁਤ ਸੋਚ ਵਿਚਾਰ ਕਰਨੀ ਚਾਹੀਦੀ ਆ।
ਜੀ।
ਕਿਉਂਕਿ ਇੱਕ ਦਿਨ ਵਿੱਚ ਜਾਂ ਇੱਕ ਵਾਰ ਦੇ ਵਿੱਚ ਇਹ ਪ੍ਰੋਬਲਮਾਂ ਨਹੀਂ ਆਈਆਂ।
ਜੀ।
ਜੇਕਰ ਇਹਨਾਂ ਨੂੰ ਤੋਂ ਕਿਸ਼ਤਾਂ ਨਹੀਂ ਦੇ ਹੋ ਰਹੀਆਂ ਸੀ ਮੈਨੇਜਮੈਂਟ ਤੋਂ, ਇਹਨਾਂ ਨੂੰ ਡਿਸਕਸ਼ਨ ਕਰਨੀ ਚਾਹੀਦੀ ਸੀ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਸੀ, ਬੁੱਧੀਜੀਵੀਆਂ ਨਾਲ ਕਰਦੇ, ਸਮਾਜ 'ਚ ਇਹ ਗੱਲ ਰੱਖਦੇ ਕਿ ਸਾਡੇ ਕੋਲ ਜੀ ਇਹਦਾ ਮੰਨ ਲਓ ਰਨਿੰਗ ਫਾਰਮ 'ਚ ਨਹੀਂ ਆ ਰਿਹਾ, ਵੀ ਅਸੀਂ ਘਾਟੇ ਵਿੱਚ ਜਾ ਰਹੇ ਹਾਂ।
ਜੀ। ਜੀ।
ਪਰ ਜਦੋਂ ਐਨ ਪਾਣੀ ਸਿਰ ਤੋਂ ਲੰਘ ਗਿਆ, ਫੇਰ ਉਹਨਾਂ ਗੱਲਾਂ ਨੂੰ ਲੈ ਕੇ ਆਉਣਾ, ਉਹ ਕੋਈ ਜ਼ਿਆਦਾ ਵਧੀਆ ਨਹੀਂ ਹੈਗੀਆਂ।
ਜੀ।
ਠੀਕ ਨਹੀਂ? ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਬਹਿ ਕੇ ਸਾਰੇ ਸਮਾਜ ਵਿੱਚ ਗੱਲ ਰੱਖਦੇ, ਲੋਕਾਂ ਤੋਂ ਮਦਦ ਲੈਂਦੇ, ਪਹਿਲਾਂ ਵੀ ਲਈ ਆ।
ਜੀ, ਬਿਲਕੁਲ, ਬਿਲਕੁਲ।
ਪਹਿਲਾਂ ਵੀ ਤਾਂ ਕਰੋੜਾਂ ਰੁਪਈਆ ਇਕੱਠਾ
55, ਲਗਭਗ 55-60 ਪਿੰਡਾਂ ਵਿੱਚ ਜਾ ਕੇ ਇਹਨਾਂ ਨੇ ਫਾਊਂਡੇਸ਼ਨ ਮਦਦ ਲਈ ਹਾਂਜੀ, ਹਾਂਜੀ, ਬਿਲਕੁਲ।
ਪਹਿਲਾਂ ਵੀ ਤਾਂ ਪੈਸੇ ਇਕੱਠੇ ਕੀਤੇ ਹੀ ਆ। ਮੰਨ ਲਓ ਮੈਂ ਇਹਨਾਂ ਦੀ ਜਿੱਦਣ ਸੀਜ਼ ਹੋਇਆ, ਉਦਣ ਇੰਟਰਵਿਊ ਦੇਖ ਰਿਹਾ ਸੀ।
ਜੀ।
ਇੰਟਰਵਿਊ ਦੇ ਵਿੱਚ ਆ ਰਿਹਾ ਸੀਗਾ ਵੀ ਕਰੋੜਾਂ ਰੁਪਈਆ ਹੱਲੇ ਬੈਲੈਂਸ ਆ।
ਜੀ।
ਜਦੋਂ ਬਿਲਡਿੰਗ ਬਣੀ ਆ, ਉਦੋਂ ਕਰੋੜਾਂ ਰੁਪਈਆ ਇਕੱਠਾ ਵੀ ਹੋਇਆ।
ਜੀ।
ਉਹ ਕਰੋੜਾਂ ਰੁਪਈਆ ਕਿੱਥੇ ਗਿਆ?
ਜੀ।
ਉਸ ਤੋਂ ਬਾਅਦ ਕੁਝ ਹੋਰ ਵੀ ਡੋਨੇਸ਼ਨ ਆਈਆਂ ਹੋਣਗੀਆਂ।
ਜੀ।
ਠੀਕ ਹੈ, ਤੇ ਵਿੱਚ ਮੈਂ ਇੱਕ ਭਾਈ ਸਾਹਿਬ ਦੀ ਇੰਟਰਵਿਊ ਸੁਣ ਰਿਹਾ ਸੀਗਾ ਵੀ 58 ਲੱਖ ਰੁਪਈਆ ਅਸੀਂ ਰਨਿੰਗ ਵੀ ਵਿੱਚੋਂ ਤੇ ਕਮਾਇਆ ਵੀ ਆ।
ਜੀ।
ਉਹ ਕਿੱਥੇ ਗਿਆ? ਜੇ 58 ਲੱਖ ਕਮਾ ਕੇ ਅਸੀਂ 4 ਲੱਖ ਦੀ ਕਿਸ਼ਤ ਨਹੀਂ ਦੇ ਸਕਦੇ, ਤੇ ਉਹ ਪੈਸੇ ਕਿੱਥੇ ਗਏ?
ਜੀ, ਜੀ। ਜੀ।
ਹਰ ਚੀਜ਼ ਨੂੰ ਸੋਚ ਵਿਚਾਰ ਕੇ ਪਰਖਣ ਵਾਲੀ ਗੱਲ ਆ ਵੀ ਆਖਰਕਾਰ ਮੈਨੇਜਮੈਂਟ ਦੀ ਕਮੀ ਆ ਜਾਂ ਜਿੱਦਾਂ ਕਹਿੰਦੇ ਨਹੀਂ ਹੁੰਦੇ, ਪੰਜਾਬੀ ਦੀ ਕਹਾਵਤ ਆ ਵੀ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਕਰ ਲਈਆਂ।
ਜੀ।
ਵੀ ਅਸੀਂ ਖਰਚੇ ਇੰਨੇ ਵਧਾ ਲਏ।
ਜੀ।
ਵੀ ਜਾਂ ਅਸੀਂ ਆਪਣੀ ਹੀ ਅਰਨਿੰਗ ਲਈ ਲੱਗੇ ਰਹੇ।
ਜੀ।
ਠੀਕ ਹੈ ਨਾ? ਵੀ ਮੰਨ ਲਓ ਤੁਸੀਂ ਜੇ ਇਹਨਾਂ ਦੇ ਘੱਟੋ ਘੱਟ ਖਰਚੇ ਕੀ ਸੀ, ਸਟਾਫ ਦਾ ਕੀ ਖਰਚਾ ਸੀ, ਹਸਪੀਟਲ ਦੇ ਕੀ ਖਰਚੇ ਸੀ, ਉਹ ਤੋਂ ਇਲਾਵਾ ਕੋਈ ਪ੍ਰੋਫਿਟ ਹੁੰਦਾ ਸੀ ਕਿ ਨਹੀਂ ਹੁੰਦਾ ਸੀ, ਉਹ ਸਾਰੀ ਆਡਿਟ ਰਿਪੋਰਟ ਜਨਤਕ ਹੋਣੀ ਹੀ ਚਾਹੀਦੀ ਹੈ।
ਜੀ।
Thank you.
Okay, thank you. ਚੱਲ ਪਿਆ ਵੀ। ਭਾਜੀ, ਆਪਣਾ ਕੀ ਸ਼ੁਭ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਜੀ ਰਾਹਿਲ ਖਾਨ ਹੈ। ਆਜੋ।
ਰਾਹਿਲ ਖਾਨ ਤੁਹਾਡਾ ਨਾਮ ਭਾਜੀ।
ਜੀ, ਜੀ।
ਇਹ ਵਾਸੀ ਭਾਜੀ?
ਖਾਨ ਖਾਨਾ ਜੀ।
ਖਾਨ ਖਾਨਾ ਤੋਂ ਆਪਾਂ। ਅੱਛਾ, ਜਿਹੜਾ ਆਪਣੇ ਰਵਿਦਾਸ ਮਹਾਰਾਜ ਦਾ ਹਸਪਤਾਲ, ਜਿਹੜਾ ਚੈਰੀਟੇਬਲ ਹਸਪਤਾਲ ਬੰਦ ਹੋਇਆ ਹੈਗਾ, ਇਸ ਇਲਾਕਾ ਦਾ ਵਾਸੀਆਂ ਇਸ ਹਸਪਤਾਲ ਦੀ ਕਾਫੀ ਕਾਫੀ ਇਹ ਚੀਜ਼ ਤੇ ਮਤਲਬ ਲੋੜ ਵੀ ਸੀਗੀ, ਉਹ ਲੋੜ ਵੀ ਹੈਗੀ ਵੀ ਆ।
ਜੀ। ਬਿਲਕੁਲ ਜੀ, ਬਿਲਕੁਲ।
ਲੋਕ ਗਰੀਬ ਇਨਸਾਨ ਉੱਥੇ ਪਰਿਵਾਰ ਤੇ ਆਪਣਾ ਤੇ ਆ ਕੇ ਇਲਾਜ ਕਰਵਾ ਕੇ ਜਾਂਦੇ ਸੀ ਘੱਟ ਪੈਸਿਆਂ ਵਿੱਚ।
ਬਿਲਕੁਲ।
ਹੁਣ ਇਹ ਬੰਦ ਹੋ ਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਅਸੀਂ 2021 ਤੋਂ ਜੁੜੇ ਹਾਂ ਜੀ ਇੱਥੇ ਦੇ, ਕਿਉਂਕਿ ਮਿੰਟੂ ਭਾਜੀ ਜਦੋਂ ਉਹ ਇੱਥੇ ਆਏ ਨਾ ਜੀ, ਉਹਨਾਂ ਦੇ ਨਾਲ ਹੀ ਅਸੀਂ ਆਏ ਸੀ। ਜਦੋਂ ਅਸੀਂ ਹਸਪੀਟਲ ਚ ਆਏ ਸੀ, ਇੱਥੇ ਕੋਈ ਫਰਸ਼ ਨਹੀਂ ਸੀ, ਕੋਈ ਤਾਕੀਆਂ ਦਰਵਾਜ਼ੇ ਨਹੀਂ ਸੀ, ਕੁਛ ਨਹੀਂ, ਬੰਦ ਪਿਆ ਸੀਗਾ ਜੀ।
ਜੀ।
ਤੇ ਉਹ ਉਦੋਂ ਮਿੰਟੂ ਭਾਜੀ ਆਏ ਇੱਥੇ ਕੰਮ ਕਰਨ ਲਈ ਤੇ ਅਸੀਂ ਉਹਨਾਂ ਦੇ ਨਾਲ ਆਏ ਭਰਾ ਤੌਰ ਤੇ।
ਜੀ।
ਤੇ ਅਸੀਂ ਇੱਕ ਰਲ ਕੇ ਇੱਕ ਸਭਾ ਬਣਾਈ ਰਵਿਦਾਸ ਮਹਾਰਾਜ ਦੇ ਨਾਂ ਤੇ।
ਜੀ।
ਤੇ ਉਹ ਸਭਾ ਨਾਲ ਅਸੀਂ ਡੋਨੇਟ 5-500 ਮਹੀਨੇ ਦਾ ਦੇਣਾ ਤੇ ਇੱਥੇ ਬਹੁਤ ਸਾਰੇ ਕੰਮ ਕਰਾਏ।
ਉਹ ਸਭਾ ਦੇ ਵਿੱਚ ਕਿੰਨੇ ਮੈਂਬਰ ਨਾਲ ਤੁਹਾਨੂੰ ਜੁੜੇ ਹੁਣ ਤੱਕ, ਕੋਈ ਹੈ ਕੋਈ ਆਈਡੀਆ ਆਪਣਾ ਕੋਈ ਉਹਦੇ ਬਾਰੇ?
ਕਾਫੀ ਮੈਂਬਰ ਆ ਜੀ, ਤਕਰੀਬਨ 40-50 ਮੈਂਬਰ ਹੋਣਗੇ। ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਸਭਾ ਵੀ ਆ ਕੇ ਇਸ ਗੱਲ ਤੇ ਮੁੱਦੇ ਨੂੰ ਚੱਕੇ ਤੇ ਮੁੱਦੇ ਤੇ ਗੱਲ ਕਰੇ, ਹੈ ਨਾ ਜੀ।
ਜੀ। ਜੀ।
ਤੇ ਜਦੋਂ ਅਸੀਂ ਇੱਥੇ ਆਉਣਾ ਜਾਣਾ ਸ਼ੁਰੂ ਕੀਤਾ ਵੀ ਸਾਨੂੰ ਪਤਾ ਲੱਗਾ, ਕਿਉਂਕਿ ਮਿੰਟੂ ਭਾਜੀ ਉਹ ਸਾਡਾ ਭਰਾ ਆ, ਵੀ ਅਸੀਂ ਬਹੁਤ ਆਪਣੇ ਅੱਖੀਂ ਦੇਖਿਆ ਵੀ ਜਿਨ੍ਹਾਂ ਦੇ ਇਲਾਜ ਤੇ 50,000 ਲੱਗਦਾ ਸੀ, ਇੱਥੇ 10,000 ਚ ਅਸੀਂ ਕਰਵਾਇਆ।
ਜੀ।
ਵੀ ਹਰ ਕਿਸੇ ਦਾ ਇੱਥੇ ਅਸੀਂ ਇੱਕ ਮਹੀਨਾ ਕੈਂਪ ਚਲਾਇਆ ਜੀ, ਤੇ ਉਹ ਕੈਂਪ ਸਿਰਫ 14,000 ਚ ਆਪਰੇਟ ਹੁੰਦਾ ਸੀ, ਵਿਦ ਲੈਬੋਰਟਰੀ ਟੈਸਟ, ਵਿਦ ਸਾਰਾ ਕੁਝ ਜੀ, 14,000 ਚ।
ਜੀ।
ਤੇ ਉਹ ਇੱਕ ਮਹੀਨਾ ਕੈਂਪ ਚਲਾਇਆ, ਇੱਥੇ 2 ਦਿਨ ਚਲਾਉਣਾ ਔਖਾ ਆ ਜੀ। ਤੇ ਇੱਕ ਮਹੀਨਾ ਅਸੀਂ ਰਲ ਕੇ ਚਲਾਇਆ, ਹੈ ਨਾ ਜੀ।
ਜੀ।
ਹੁਣ ਉਸ ਤੋਂ ਬਾਅਦ ਹੁਣ ਕੀ ਦੇਖਣ ਨੂੰ ਮਿਲਿਆ ਜੀ ਕਿ 11 ਤਰੀਕ ਨੂੰ ਕਿ ਬੈਂਕ ਵਾਲੇ ਇਹਨੂੰ ਬੰਦ ਕਰ ਗਏ।
ਬੰਦ ਕਰ ਗਏ, ਹਾਂਜੀ।
ਤੇ ਸਾਡਾ ਪੇਸ਼ੈਂਟ ਐਡਮਿਟ ਸੀ ਇੱਥੇ ਜੀ।
ਜੀ।
ਤੇ ਉਹ ਸਾਨੂੰ ਵੀ ਘਰੇ ਲੈ ਜਾਣਾ ਪਿਆ ਜੀ। ਦੂਜੀ ਗੱਲ, ਹੋਰ ਪੇਸ਼ੈਂਟ ਸੀ, ਉਹਨਾਂ ਨੂੰ ਵੀ ਹੋਰ ਹਸਪਤਾਲਾਂ 'ਚ ਛੱਡ ਕੇ ਗਏ। ਜਦੋਂ ਅਸੀਂ ਬੈਂਕ ਵਾਲਿਆਂ ਨਾਲ ਵਾਰਤਾਲਾਪ ਕੀਤੀ ਵੀ ਤੁਸੀਂ ਬੰਦ ਕਾਹਤੇ ਕਰਕੇ ਗਏ ਆ, ਤੇ ਸਾਨੂੰ ਇਹ ਉਹਨੀ ਖੁਲਾਸਾ ਕੀਤਾ ਵੀ ਇਹ ਨਹੀਂ, ਇੰਨੇ ਟਾਈਮ ਤੋਂ ਸਾਨੂੰ ਕੋਈ ਬੈਂਕ ਦੇ ਪੈਸੇ ਨਹੀਂ ਤਾਰੇ, ਲੋਨ ਲਿਆ ਸੀਗਾ।
ਜੀ।
ਹੁਣ ਮੁੱਦਾ ਇੱਥੇ ਉੱਠਦਾ ਕਿ ਪੈਸਾ ਦੇਖੋ ਲੋਕਾਂ ਤੋਂ ਵੀ ਇਕੱਠਾ ਕੀਤਾ, ਬੈਂਕ ਤੋਂ ਵੀ ਇਕੱਠਾ ਕੀਤਾ, ਪੈਸਾ ਗਿਆ ਕਿੱਥੇ?
ਜੀ।
ਤੇ ਹਸਪੀਟਲ ਵੀ ਬੰਦ ਜਿਹਦੇ ਲਈ ਇਕੱਠਾ ਕੀਤਾ। ਹੁਣ ਉੱਪਰ
ਇੱਕ ਵੀਡੀਓ ਜਾਰੀ ਹੋਈ ਸੀ, ਉਹਦੇ ਵਿੱਚ ਮਿੰਟੂ ਜਿਹੜੇ ਆਪਣੇ ਤੇ ਓਟੀ ਦੇ ਅਸਿਸਟੈਂਟ ਹੈਗੇ ਆ।
ਹਾਂਜੀ, ਹਾਂਜੀ।
ਉਹਨੇ ਗੱਲ ਕੀਤੀ ਵੀ 98 ਲੱਖ ਰੁਪਏ ਉਹਨਾਂ ਨੇ ਮਤਲਬ ਜਦੋਂ ਇੱਥੇ ਕੰਮ ਕਰਕੇ ਉਹਨੇ ਪੇ ਕੀਤਾ ਹੈਗਾ।
ਜੀ, ਪੇ ਕੀਤਾ ਜੀ। ਹੁਣ ਮੰਨ ਲਓ ਉਹਨੇ ਮਿਹਨਤ ਕੀਤੀ ਜੀ, ਉਹਨੇ ਦਿਨ ਰਾਤ ਇੱਕ ਕਰਕੇ 98 ਲੱਖ ਉਹਨਾਂ ਨੂੰ ਫੜਾਤਾ ਜਿਹੜੀ ਮੈਨੇਜਮੈਂਟ ਵਾ।
ਜੀ।
ਹੁਣ ਮੈਨੇਜਮੈਂਟ ਕਿੱਥੇ ਲਾ ਰਹੀ ਹੈ? ਕੋਈ ਹਿਸਾਬ ਮੰਗਣ ਵਾਲਾ ਹੈ ਹੀ ਨਹੀਂ ਜੀ, ਉਹ ਦਊਗੇ ਕਿਹਨੂੰ?
ਜੀ।
ਹੁਣ ਮਿੰਟੂ ਭਾਜੀ ਇੱਕ ਕੰਮ ਕਰਦੇ ਜੀ, ਮੈਂ ਇੱਥੇ ਆਉਣਾ, ਮੈਂ ਪੇਸ਼ੈਂਟ ਲੈ ਕੇ ਆਉਣਾ, ਮੈਂ ਕਿਸੇ ਤੋਂ ਹਿਸਾਬ ਥੋੜ੍ਹਾ ਮੰਗ ਸਕਦਾ ਮੈਨੂੰ ਦਿਓ।
ਜੀ।
ਮੈਂ ਡੋਨੇਟ ਨਹੀਂ ਦੇ ਰਿਹਾ, ਅਸੀਂ ਸੇਵਾ ਕਰ ਰਹੇ ਹਾਂ।
ਬਿਲਕੁਲ।
ਸਾਡੇ ਕੋਲ ਪੈਸੇ ਨਹੀਂ, ਪਰ ਅਸੀਂ ਹੈਲਪ ਤਾਂ ਕਰ ਹੀ ਸਕਦੇ ਹਾਂ। ਫਿਜ਼ੀਕਲ ਤੌਰ ਤੇ ਕਿਸੇ ਨੂੰ ਹਸਪੀਟਲ 'ਚ ਲੈ ਆਂਦਾ, ਕਿਸੇ ਨੂੰ ਛੱਡ ਆਂਦਾ, ਕਿਸੇ ਨੂੰ ਕੋਈ ਇਲਾਜ ਨਹੀਂ ਕਰਾ ਸਕਦਾ ਸੀ, ਉਹਨੂੰ ਇੱਥੇ ਲੈ ਆਂਦਾ ਜੀ।
ਜੀ।
ਹੁਣ ਜਿਹਨੇ ਡੋਨੇਟ ਕੀਤਾ, ਜਿਹਨੇ ਪੈਸਾ ਦਿੱਤਾ, ਉਹ ਹੱਕਦਾਰ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਉਹ ਪੈਸਾ ਕਿੱਥੇ ਗਿਆ, ਇਹ ਬੰਦ ਕਿਉਂ ਹੋਇਆ?
ਜੀ।
ਹੁਣ ਡੋਨੇਟ ਦੇਣ ਨੂੰ ਹੋਰ ਵੀ ਬਹੁਤ ਫਿਰਦੇ ਜੀ।
ਬਿਲਕੁਲ।
ਬੈਂਕ ਵਾਲਿਆਂ ਨੇ ਇਹ ਸਾਨੂੰ ਖੁਲਾਸਾ ਕੀਤਾ ਵੀ ਬਹੁਤ ਬੰਦੇ ਉਹ ਉਹੀ ਬੰਦੇ ਦੁਬਾਰਾ ਹਸਪੀਟਲ ਲੈਣਾ ਚਾਹੁੰਦੇ ਆ।
ਹੁਣ ਉਹ ਕਿਹਦੇ ਸਿਰ ਤੇ ਲੈਣਾ ਚਾਹੁੰਦੇ ਆ? ਜਿਨ੍ਹਾਂ ਨੇ ਡੋਨੇਸ਼ਨ ਦੇਣੀ, ਜਿਹੜੇ ਬਾਹਰ ਬੈਠੇ ਆ ਲੋਕ ਸਾਡੇ NRI ਵੀਰ ਵਾ, ਉਹ ਡੋਨੇਸ਼ਨ ਕਾਹਤੇ ਦੇ ਰਹੇ? ਰਵਿਦਾਸ ਮਹਾਰਾਜ ਦੇ ਨਾਂ ਨੂੰ।
ਦੇਖੋ, ਇਹ ਇੱਕ ਐਸਸੀ ਭਾਈਚਾਰੇ ਦੇ ਨਾਂ ਤੇ ਇੱਕ ਦਾਗ ਬਣ ਗਿਆ।
ਜੀ।
ਇਹਨਾਂ ਨੇ ਲੁੱਟ ਖਸੁੱਟ ਕੀਤੀ, ਲੋਕਾਂ ਦਾ ਕਹਿਣਾ ਹੈ।
ਜੀ।
ਲੋਕੀ ਕਹਿੰਦੇ ਆ ਵੀ ਲੁੱਟ ਖਸੁੱਟ ਹੋਈ ਹੈਗੀ ਆ।
ਜੀ।
ਇਹਦੀ ਚਲੋ ਤੁਸੀਂ ਕੀ ਚਾਹੁੰਦੇ, ਇਹਦੀ ਕੋਈ ਜਾਂਚ ਹੋਣੀ ਚਾਹੀਦੀ ਕੋਈ?
ਮੈਂ ਕਹਿੰਦਾ ਜੀ ਬਿਲਕੁਲ ਜਾਂਚ ਹੋਣੀ ਚਾਹੀਦੀ ਆ ਵੀ ਇਹ ਟਰਸਟ ਆ, ਟਰਸਟ ਉਹੀ ਚੱਲਣਾ ਚਾਹੀਦਾ, ਪਰ ਉਹਦੀ ਚੋਣ ਦੁਬਾਰਾ ਕਰਨੀ ਚਾਹੀਦੀ ਆ।
ਜੀ।
ਤੇ ਇੱਕ ਸੱਚ ਤੇ ਝੂਠ ਦਾ ਪਤਾ ਲੱਗੇ ਜੀ, ਜੋ ਸੱਚ ਦੇ ਰਾਹ ਤੇ ਚੱਲ ਸਕਦਾ ਉਸ ਬੰਦਿਆਂ ਦੀ ਚੋਣ ਹੋਣੀ ਚਾਹੀਦੀ ਹੈ। ਇਸ ਟਰਸਟ ਨੂੰ ਦੁਬਾਰਾ ਚਲਾਉਣਾ ਚਾਹੀਦਾ। ਜਿਹੜੇ ਵੀਰ ਇਸ ਟਰਸਟ ਲਈ ਪੈਸਾ ਹੁਣ ਭੇਜਣ ਨੂੰ ਤਿਆਰ ਵਾ ਵੀ ਹਸਪੀਟਲ ਖੁੱਲ੍ਹ ਜਾਵੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਪਹਿਲਾਂ ਉਹਨਾਂ ਨੂੰ ਇਹ ਪੁੱਛ ਲੈਣਾ ਚਾਹੀਦਾ ਵੀ ਬੰਦ ਕਿਉਂ ਹੋਇਆ। ਅਗਰ ਉਹਨਾਂ ਨੂੰ ਤੁਸੀਂ ਪੈਸਾ ਭੇਜਣਾ ਆ ਪੂਰੀ, ਉਹਨਾਂ ਨੂੰ ਤਾਂ ਪੈਸਾ ਭੇਜਿਆ ਹੀ ਨਾ ਜਾਵੇ ਜੀ, ਟਰਸਟ ਦੀ ਚੋਣ ਦੁਬਾਰਾ ਕੀਤੀ ਜਾਵੇ, ਕਿਉਂਕਿ ਇੱਥੇ ਦਾ ਇਹ ਹਸਪੀਟਲ ਸਾਨੂੰ ਬੜੀ ਸਹੂਲਤ ਆ। ਸਾਡੇ ਔਰ ਨੇੜੇ ਪਿੰਡਾਂ ਨੂੰ ਐਡਾ ਹਸਪੀਟਲ ਬੰਗਿਆਂ 'ਚ ਨਹੀਂ ਹੈਗਾ, ਐਡੀ ਇਮਾਰਤ ਨਹੀਂ ਹੈਗੀ ਜੀ।
ਜੀ।
ਤੇ ਇਹਦੀ ਸਾਨੂੰ ਬਹੁਤ ਸਹੂਲਤ ਆ, ਕਿਉਂਕਿ ਇਹ ਇੱਕ ਭਾਈਚਾਰੇ ਨਾਲ ਸੰਬੰਧਿਤ, ਇੱਥੇ ਕੋਈ ਅਸੀਂ ਮੁਸਲਿਮ ਧਰਮ ਚੋਂ ਬਿਲੋਂਗ ਕਰਦੇ ਆ, ਸਾਡੇ ਨਾਲ ਨੌਰੇ ਤੋਂ ਆਏ ਆ, ਸਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਅਸੀਂ ਇੱਥੇ ਹੀ ਆਉਂਦੇ ਆ ਤੇ ਸਾਨੂੰ ਕਦੇ ਨਹੀਂ ਇਸ ਗੱਲ ਤੋਂ ਵੀ ਵਾਂਝਾ ਰੱਖਿਆ ਜਾਂਦਾ ਜਾਂ ਇਲਾਜ ਤੋਂ ਜਾਂ ਕਿਸੇ ਹੋਰ ਚੀਜ਼ ਤੋਂ ਜੀ।
ਖਾਨ ਸਾਹਿਬ, ਗੱਲ ਇਹ ਆ ਵੀ ਜਿੱਦਾਂ ਸਾਡੇ ਨਾਲ ਪੂਰੀ ਦੁਨੀਆ ਦੇ ਵਿੱਚ ਮਤਲਬ ਰਵਿਦਾਸ ਮਹਾਰਾਜ ਜਾਂ ਆਪਾਂ ਰਵਿਦਾਸ ਮਹਾਰਾਜ ਦੇ ਨਾਲ ਜੁੜੀਆਂ ਸੰਗਤਾਂ ਬੈਠੀਆਂ ਹੈਗੀਆਂ।
ਜੀ। ਜੀ।
ਉਹਨਾਂ ਦੇ ਵਿੱਚ ਕਿਤੇ ਰੋਹ ਆ, ਮਤਲਬ ਗੁੱਸਾ ਇਸ ਚੀਜ਼ ਦਾ ਵੀ ਸਾਡੇ ਗੁਰੂ ਮਹਾਰਾਜ ਨਾਂ ਦੇ ਉੱਪਰ ਚਾਹੇ ਖੋਲ੍ਹ ਕੇ ਲੁੱਟ ਖਸੁੱਟ ਹੋਈ ਹੈਗੀ ਆ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਮੈਂ ਤਾਂ ਜੀ ਇਹ ਕਹਿਣਾ ਚਾਹੁੰਦਾ ਵੀ ਦੇਖੋ, ਮਹਾਰਾਜ ਦਾ ਨਾਮ ਬਹੁਤ ਵੱਡਾ ਜੀ।
ਕੀ ਕੀਤਾ ਜਾਵੇ ਵੀ? ਜੀ।
ਤੇ ਔਰ ਬਹੁਤ ਪਾਕ ਪਵਿੱਤਰ ਨਾਮ ਆ ਜੀ।
ਜੀ।
ਪਹਿਲੀ ਤਾਂ ਗੱਲ, ਉਸ ਨਾਂ ਤੇ ਖੁੱਲ੍ਹੀ ਉਹ ਚੀਜ਼ ਬੰਦ ਹੋ ਜਾਣੀ, ਕਿਹਨਾਂ ਕਰਕੇ? ਜਿਹੜੇ ਬੈਠੇ ਆ ਜੀ ਪੈਸਾ ਖਾ ਰਹੇ ਉਹਨਾਂ ਕਰਕੇ।
ਉਹਨਾਂ ਕਰਕੇ, ਹਾਂਜੀ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਡੋਨੇਸ਼ਨ ਦੇਣੀ ਆ ਨਾ, ਮਹਾਰਾਜ ਦੇ ਨਾਮ ਨੂੰ ਦੇਣੀ। ਪਹਿਲੀ ਤਾਂ ਗੱਲ ਜੀ ਵੀ ਇਹ ਏਦਾਂ ਬੰਦ ਰਹਿ ਨਹੀਂ ਸਕਦਾ ਜੀ, ਇਹ ਖੁੱਲੂਗਾ ਜੀ। ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਵੀ ਬਹੁਤ ਨੇ ਲੋਕ, ਔਰ ਮਹਾਰਾਜ ਨੇ ਤਾਰਿਆ ਵੀ ਇੰਨਿਆਂ ਨੂੰ ਹੈਗਾ ਆ ਵੀ ਪੈਸਾ ਵੀ ਉਹਨਾਂ ਕੋਲ ਬਹੁਤ ਆ ਜੀ। ਪਰ ਮੈਂ ਇਹ ਕਹਿਣਾ ਜੀ ਵੀ ਇਹ ਜਾਂਚ ਕਰ ਲੈਣੀ ਚਾਹੀਦੀ ਵੀ ਸਾਡਾ ਪੈਸਾ ਇਹ ਸਹੀ ਥਾਂ ਲੱਗ ਰਿਹਾ। ਅਗਰ ਅਸੀਂ ਡੋਨੇਟ ਕਰ ਰਹੇ ਹਾਂ, ਅਸੀਂ ਆਪਣੇ ਵੱਲੋਂ ਕਰ ਰਹੇ, ਤੁਹਾਡੀ ਡੋਨੇਟ ਕਿਸੇ ਹੋਰ ਪਾਸੇ ਜਾ ਰਹੀ ਆ, ਤੇ ਫਿਰ ਉਹ ਤੁਸੀਂ ਮਹਾਰਾਜ ਤੋਂ ਫਲ ਕੀ ਚਾਹੁੰਦੇ ਆ, ਕੀ ਪਾਉਂਗੇ? ਅਗਰ ਤੁਹਾਨੂੰ ਇਹ ਪਤਾ, ਕਿਉਂਕਿ ਹਰ ਇੱਕ ਬੰਦਾ, ਹਰ ਇੱਕ ਇਨਸਾਨ, ਹਰ ਇੱਕ ਨੂੰ ਪਤਾ ਆ ਜੀ ਹੁਣ ਵੀ ਸਹੀ ਕੀ ਆ ਕਿ ਗਲਤ ਕੀ ਆ ਜੀ। ਹੁਣ ਮੰਨ ਲਓ ਘਰ 'ਚ ਅਸੀਂ ਵਰਤਦੇ ਹਾਂ ਪਾਣੀ, ਨਲਕੇ ਦਾ ਵੀ ਉਹੀ ਆ ਜੀ, ਟੂਟੀ ਦਾ ਵੀ ਉਹੀ ਆ, ਨਾਲੀ ਦਾ ਵੀ ਉਹੀ ਆ, ਅਸੀਂ ਪੀਂਦੇ ਤਾਂ ਉਹੀ ਜਿਹੜਾ ਸਾਨੂੰ ਚੰਗਾ ਲੱਗਦਾ।
ਬਿਲਕੁਲ।
ਜਿਹੜਾ ਸਾਨੂੰ ਪਤਾ ਹੁੰਦਾ ਪਿਆ ਆਹ ਸਹੀ ਆ। ਮੈਂ ਬੇਨਤੀ ਕਰਦਾ ਜੀ ਹੱਥ ਜੋੜ ਕੇ ਵੀ ਸਹੀ ਦੀ ਪਹਿਚਾਣ ਕਰਕੇ ਪੈਸਾ ਇਹਨਾਂ ਲੋਕਾਂ ਨੂੰ ਨਾ ਦਿਓ ਜੀ, ਕਿਉਂਕਿ ਇਹ ਹੁਣ ਇੱਕ ਵਾਰ ਬੰਦ ਹੋ ਗਿਆ, ਦੂਜੀ ਵਾਰੀ ਕੀ ਹੋਊਗਾ ਤੁਸੀਂ ਸੋਚ ਨਹੀਂ ਸਕਦੇ ਜੀ। ਠੀਕ ਹੈ ਜੀ, ਉਹ ਸਾਰਿਆਂ ਨੂੰ ਪਤਾ ਜੀ ਜੋ ਕੁਝ ਵੀ ਹੋਇਆ ਵੀ ਸਾਡਾ ਇਹ ਏਰੀਏ ਦਾ ਹਸਪੀਟਲ ਆ, ਸਾਨੂੰ ਬਹੁਤ ਸਹੂਲਤ ਆ, ਇਹ ਬੰਦ ਹੋ ਗਿਆ, ਬੜਾ ਦਿਲ ਨੂੰ ਤਕਲੀਫ ਹੋ ਰਹੀ ਆ ਵੀ ਬੰਦ ਕਿਉਂ ਹੋ ਗਿਆ ਜੀ।
ਜਿਹੜੀ ਨਾ ਹਸਪੀਟਲ, ਜਿਹੜੀ ਆਪਣੀ ਜ਼ਮੀਨ ਹੈਗੀ ਜਿੱਥੇ ਇਮਾਰਤ ਉਸਾਰੀ ਹੋਈ ਆ।
ਜੀ।
ਇਹ ਸੁਣਨ ਵਿੱਚ ਆਇਆ ਵੀ ਕਿ ਦੋ ਨਿੱਜੀ ਨਾਮਾਂ ਦੇ ਉੱਪਰ ਬੋਲਦੀ ਹੈਗੀ ਜ਼ਮੀਨ।
ਬਿਲਕੁਲ ਜੀ, ਇਹ ਸਾਨੂੰ ਬੈਂਕ ਵਾਲਿਆਂ ਨੇ ਦੱਸਿਆ।
ਅੱਛਾ ਜੀ।
ਸਾਨੂੰ ਤਾਂ ਨਹੀਂ ਪਤਾ ਸੀ, ਅਸੀਂ ਤਾਂ ਇਹੀ ਸੋਚਦੇ ਵੀ ਯਾਰ ਟਰਸਟ ਬਣਿਆ ਆ, ਠੀਕ ਵਾ। ਮੰਨ ਲਓ ਜੇ ਹੁਣ ਜਿਹੜੇ ਇੱਥੇ ਬੰਦੇ ਸਟਾਫ ਕੰਮ ਕਰਦਾ, ਮੇਰੀ ਸਿਸਟਰ ਖੁਦ ਸਟਾਫ 'ਚ ਕੰਮ ਕਰਦੀ ਹੈ ਜੀ, ਉਹ ਅਗਰ ਪੈਸੇ ਕਮਾ ਕੇ ਦੇ ਹੀ ਰਹੇ ਉਹਨਾਂ ਨੂੰ, ਟਰਸਟ ਨੂੰ ਦੇ ਰਹੇ ਸੀ, ਮੈਨੇਜਮੈਂਟ ਨੂੰ।
ਜੀ, ਜੀ।
ਸਾਨੂੰ ਤਾਂ ਇਹ ਵੀ ਉਹ ਪੈਸੇ ਦੇ ਰਹੇ ਆ, ਪਰ ਜਿੱਦਣ ਪਤਾ ਤਾਂ ਉਦੋਂ ਲੱਗਾ ਜਦੋਂ ਬੈਂਕ ਵਾਲਿਆਂ ਨੇ ਆ ਕੇ ਜਿੰਦੇ ਲਾਏ ਆ ਵੀ ਇਹਨਾਂ ਨੇ ਉਹਨਾਂ ਨੂੰ ਨਹੀਂ ਦਿੱਤਾ ਜੀ। ਉਹਨਾਂ ਨੇ ਦੱਸਿਆ ਵੀ ਇਹ ਦੋ ਬੰਦਿਆਂ ਦੇ ਨਾਂ ਤੇ ਰਜਿਸਟਰੀ ਆ।
ਜੀ।
ਤੁਸੀਂ ਦੇਖੋ, ਦੋ ਬੰਦਿਆਂ ਦੇ ਨਾਂ ਤੇ, ਹੁਣ ਘਰ ਦੀ ਰਜਿਸਟਰੀ ਤੁਹਾਡੇ ਨਾਂ ਤੇ ਹੋਵੇ, ਤੁਸੀਂ ਉੱਥੇ ਬੋਰਡ ਰਵਿਦਾਸ ਮਹਾਰਾਜ ਦਾ ਲਾ ਦਿਓ, ਗੱਲ ਜੱਚਦੀ ਹੈ ਜੀ? ਇੱਥੇ ਉਹ ਗੱਲ ਹੋਈ ਜੀ, ਘਰ ਆਪਣਾ ਭਰਨਾ ਜੀ, ਨਾਮ ਮਹਾਰਾਜ ਦਾ, ਤੇ ਇਹਨਾਂ ਨੂੰ ਮਹਾਰਾਜ ਕਿੱਦਣ ਬਖਸ਼ਣਗੇ?
ਬਿਲਕੁਲ।
ਗੱਲ ਇਹ ਵੀ ਹੁਣ ਤਾਂ ਦੁਨੀਆ ਦੇ ਵਿੱਚ ਇਹਨੂੰ ਸਾਂਭ ਸਕਦੇ ਆ ਜੀ। ਰਵਿਦਾਸ ਮਹਾਰਾਜ ਦੀ ਕੌਮ ਬਹੁਤ ਵੱਡੀ ਕੌਮ ਆ ਜੀ, ਔਰ ਨਾਮ ਆ। ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਹੁਣ ਇੱਥੇ ਬੋਰਡ ਤੇ ਦੇਖੋ, ਫੋਟੋ ਗੁਰੂ ਨਾਨਕ ਮਹਾਰਾਜ ਦੀ ਲੱਗੀ, ਰਵਿਦਾਸ ਮਹਾਰਾਜ ਦੀ ਲੱਗੀ ਹੈ ਜੀ।
ਜੀ।
ਠੀਕ ਹੈ ਜੀ, ਬੰਦਾ ਦੇਖ ਕੇ ਆਉਂਦਾ, ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਇੱਥੇ ਮੇਰਾ ਕੋਈ ਹੱਲ ਹੋ ਸਕਦਾ ਜੀ, ਤਾਂ ਹੁੰਦਾ ਵੀ ਆ ਜੀ। ਸਾਡੇ ਅੱਖੀਂ ਦੇਖਣ ਦੀ ਗੱਲ ਵੀ 50,000 ਦਾ ਇਲਾਜ 10,000 ਚ ਵੀ ਹੋਇਆ ਜੀ।
ਜੀ।
ਜਿਨ੍ਹਾਂ ਦੇ ਪੈਸਾ ਨਹੀਂ ਸੀ, ਅਸੀਂ ਫ੍ਰੀ ਵੀ ਕਰਾਇਆ ਜੀ, ਫ੍ਰੀ ਵੀ ਕੋਲੋਂ ਪੈਸੇ ਦੇ ਕੇ ਵੀ, ਦਵਾਈਆਂ ਵੀ ਕੋਲੋਂ ਲੈ ਕੇ ਸਾਰਾ ਕੁਝ ਕਰਾਇਆ ਜੀ। ਕਿਹਦੇ ਲਈ? ਮਹਾਰਾਜ ਦੇ ਨਾਮ ਨੂੰ, ਵੀ ਉਹ ਕਿਤੇ ਤਾਂ ਸਹਾਈ ਹੁੰਦਾ ਹੀ ਹੈ ਜੀ।
ਜੀ, ਬਿਲਕੁਲ।
ਤੇ ਇਸ ਲਈ ਮੈਂ ਤਾਂ ਇਹ ਬੇਨਤੀ ਕਰਨੀ ਚਾਹੁੰਦਾ ਜੀ ਸਾਰਿਆਂ ਨੂੰ ਵੀ ਅਗਰ ਪੈਸਾ ਆਪਣਾ ਤੁਸੀਂ ਕਿਤੇ ਮਹਾਰਾਜ ਦੇ ਨਾਂ ਤੇ ਲਾਉਣਾ ਤੇ ਸੋਚ ਸਮਝ ਕੇ ਲਾਓ, ਤੇ ਐਵੇਂ ਤੁਸੀਂ ਵਿਅਰਥ ਨਾ ਕਰੋ, ਵੀ ਉਹਨਾਂ ਨੂੰ ਨਾ ਫੜਾਓ ਵੀ ਜਿਹੜੇ ਆਪਣੀਆਂ ਜੇਬਾਂ 'ਚ ਪਾ ਲੈਣ ਜੀ।
ਖਾਨ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਆਪਣੇ ਚੈਨਲ Eagle Eyes24 ਦੇ ਉੱਪਰ ਟਾਈਮ ਕੱਢਿਆ।
ਸ਼ੁਕਰੀਆ ਜੀ। ਜੀ।
ਆਪ ਜੀ ਦਾ ਬਹੁਤ ਧੰਨਵਾਦ ਸਿੰਘ ਖਾਨ ਸਾਹਿਬ, ਮਿਹਰਬਾਨੀ।
ਸ਼ੁਕਰੀਆ ਜੀ।
ਪਹਿਲੀ ਗੱਲ ਤਾਂ ਮੈਂ ਸਾਰੇ NRI ਵੀਰਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਨੂੰ ਪੈਸਾ ਬਿਲਕੁਲ ਵੀ ਹਲੇ ਭੇਜਿਆ ਨਾ ਜਾਵੇ।
ਜੀ।
ਠੀਕ ਆ, ਔਰ ਬੈਂਕ ਨਾਲ ਅਸੀਂ ਗੱਲ ਕਰਾਂਗੇ, ਬੈਂਕ ਦੇ ਮੈਨੇਜਰ ਨਾਲ ਗੱਲ ਕਰਕੇ ਅਸੀਂ ਉਹਨਾਂ ਤੋਂ ਸਾਰੀ ਰਿਪੋਰਟ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਾਊਗਾ ਵੀ ਪੈਸਾ ਹੁਣ ਭੇਜਿਆ ਜਾਵੇ। ਔਰ ਨਿੱਜੀ ਤੌਰ ਤੇ ਜਿਹੜੀ ਪ੍ਰਾਪਰਟੀ ਆ, ਪ੍ਰਾਪਰਟੀ ਸਿਰਫ ਦੋ ਬੰਦਿਆਂ ਦੇ ਨਾਂ ਤੇ ਆ।
ਜੀ।
ਉਹ ਜੇ ਅੱਜ ਪੈਸਾ ਆਪਾਂ ਤਾਰ ਵੀ ਦਿੰਨੇ ਆ ਤਾਂ ਉਹ ਜ਼ਮੀਨ ਆਪਣੇ ਕੋਲ ਨਹੀਂ ਆਉਣੀ।
ਜੀ।
ਉਹ ਆਪਣੇ ਲੈਵਲ ਤੇ ਆਪਾਂ ਭੇਜਾਂਗੇ ਪੈਸਾ, ਆਪਾਂ ਦਵਾਂਗੇ ਕੌਮ ਦੇ ਨਾਂ ਤੇ ਪੈਸਾ, ਉਹ ਪਹਿਲਾਂ ਜ਼ਮੀਨ ਆਪਣੇ ਨਾਂ ਤੇ ਕਰਾਵਾਂਗੇ, ਫਿਰ ਬੈਂਕ ਵਾਲਿਆਂ ਨਾਲ ਕਲੀਅਰ ਕਰਕੇ ਫਿਰ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਵੀ ਹੁਣ ਪੈਸਾ ਚਾਹੀਦਾ, ਹੁਣ ਸਾਨੂੰ ਪੈਸਾ ਜ਼ਰੂਰ ਭੇਜਿਓ। ਇਹਨਾਂ ਚਾਰ ਬੰਦਿਆਂ ਦੇ ਨਾਂ ਤੇ ਜੇ ਇਹ ਤੁਹਾਨੂੰ ਕਾਲ ਵੀ ਕਰਦੇ ਆ ਜਾਂ ਕੋਈ ਮੈਸੇਜ ਦਿੰਦੇ ਆ, ਇਹਨਾਂ ਨੂੰ ਬਿਲਕੁਲ ਪੈਸਾ ਵੀ ਨਹੀਂ ਦਿੱਤਾ ਜਾਵੇ।
ਜੀ।
ਠੀਕ ਆ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਕੁਲਵਿੰਦਰਪਾਲ, ਪੰਚ ਪਿੰਡ ਨੌਲਾ ਦਾ ਹੈਗਾ।
ਜੀ।
ਮੈਂ ਇੱਥੇ ਕਾਫੀ ਸਾਡੇ ਪਿੰਡ ਤੋਂ ਪੈਸੇ ਇਹਨਾਂ ਨੂੰ ਆਏ ਆ। ਅਸੀਂ ਡੋਰ ਟੂ ਡੋਰ ਜਾ ਕੇ ਪੈਸੇ ਕਲੈਕਸ਼ਨ ਇਕੱਠੀ ਕੀਤੀ ਆ। ਇਨੀ ਇੰਨਾ ਕੁ ਮਿਸਬਿਹੇਵ ਕੀਤਾ, ਇੰਨਾ ਕੁ ਲੁੱਟਿਆ ਲੋਕਾਂ ਨੂੰ।
ਜੀ।
ਕੱਲੇ ਕੱਲੇ ਨੇ ਆਪਣੀ ਆਪਣੀ ਪਰਚੀ ਬਣਾਈ ਹੋਈ ਸੀ।
ਜੀ।
ਕੋਈ ਟਰੱਸਟ ਦਾ ਨਾਂ ਸੀ ਮਰੀਜ਼ ਦੇ, ਕੋਈ ਮੇਰਾ ਫਾਦਰ ਖੁਦ ਦਾਖਲ ਸੀ।
ਜੀ।
5000 ਦੀ ਪਰਚੀ ਬਣਾਤੀ, ਕਦੀ 2500 ਦੀ ਬਣਾਤੀ, ਬਣਾ ਕੇ ਉਹ ਪੈਸੇ ਸਾਰੇ ਜੇਬਾਂ 'ਚ ਪਾਉਂਦੇ ਰਹੇ।
ਜੀ। ਉਹਦਾ ਸਿੱਟਾ ਅੱਜ ਇਹ ਭੁਗਤਣਾ ਪਿਆ ਵੀ ਅੱਜ ਜਿੰਦਾ ਲੱਗ ਗਿਆ ਹੈਗਾ।
ਦੇਖੋ, ਇਹ ਸਮਾਜ ਦਾ ਬਹੁਤ ਵੱਡਾ ਚੀਰ ਹਰਨ ਹੋਇਆ।
ਜੀ।
ਸਮਾਜ ਦੇ ਕਲੰਕ ਲਵਾਤਾ ਹੀ ਨਹੀਂ ਇਹ ਚੰਦ ਕੁ ਬੰਦਿਆਂ ਨੇ।
ਜਿਹੜੇ ਆਪਣੇ NRI ਜਿਹੜੇ ਬੰਦੇ ਬਾਹਰ ਬੈਠੇ ਆ ਕਿ ਹਮਦਰਦ ਸਾਡੀ ਕੌਮ ਦੀ, ਤੁਸੀਂ ਉਹਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਵੇਲੇ?
ਇਹਨਾਂ ਨੂੰ ਪਲੀਜ਼ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਇੱਕ ਪੈਸਾ ਤੱਕ ਵੀ ਨਾ ਭੇਜਿਆ ਜਾਵੇ ਜਿੰਨਾ ਚਿਰ ਇਹ ਜੋ ਜ਼ਮੀਨ ਆ, ਪਤਾ ਲੱਗਾ ਸਾਨੂੰ ਵੀ ਇਹਨਾਂ ਚੌਂ ਜਾਣਿਆਂ, ਦੋ ਜਾਣਿਆਂ ਦੇ ਨਾਂ ਤੇ ਆ, ਜਿੰਨਾ ਚਿਰ ਇਹ ਕੌਮ ਦੇ ਨਾਂ ਤੇ ਨਹੀਂ ਹੁੰਦੀ, ਉਨਾ ਚਿਰ ਇਹਨਾਂ ਨੂੰ ਕੋਈ ਮਦਦ ਨਾ ਇਹਨਾਂ ਦੀ ਕੀਤੀ ਜਾਵੇ।
ਠੀਕ ਹੈ, thank you ਭਾਈ, ਮਿਹਰਬਾਨੀ। ਹਾਂਜੀ ਭਾਜੀ।
ਹਾਂਜੀ, ਮੈਂ ਬਲਬੀਰ ਕੁਮਾਰ, ਸਾਬਕਾ ਪੰਚ ਪਿੰਡ ਕਰਨਾਣਾ ਰਹਿਣ ਵਾਲਾ ਹਾਂ, ਜੋ ਕਿ ਮੈਂ ਆਰਜੀ ਤੌਰ ਤੇ ਪਲੰਬਰ ਦਾ ਕੰਮ ਕਰਦਾ ਹਾਂ।
ਜੀ ਜੀ।
ਮੈਂ ਇਸ ਹਸਪੀਟਲ ਦੇ ਨਾਲ 3 ਸਾਲ ਤੋਂ ਜੁੜਿਆ ਹੋਇਆ ਹਾਂ।
ਜੀ।
ਤੇ ਜੋ ਵੀ ਪਲੰਬਰ ਦਾ ਕੰਮ ਹੈ, ਮੈਨੂੰ ਹਸਪੀਟਲ ਦੇ ਵੱਲੋਂ ਸਮਾਨ ਦਿੱਤਾ ਲਿਆ ਕੇ ਦੇ ਦਿੰਦੇ ਆ ਜੀ।
ਜੀ।
ਮੈਂ 1 ਰੁਪਈਆ ਨਹੀਂ ਹਸਪੀਟਲ ਦਾ, ਸੇਵਾ ਤੌਰ ਤੇ ਮੈਂ ਕੰਮ ਕਰਦਾ ਹਾਂ।
ਜਦੋਂ ਦਾ ਹਸਪੀਟਲ ਬਣਿਆ ਹੋਇਆ?
3 ਸਾਲ ਤੋਂ ਜੀ।
3 ਸਾਲ ਤੋਂ।
3 ਸਾਲ ਤੋਂ ਜੀ।
ਠੀਕ ਹੈ।
ਹਾਂਜੀ, ਮਿੰਟੂ ਭਾਈ ਹੁਣਾਂ ਜਿੰਨਾ ਟਾਈਮ ਇੱਥੇ ਆਏ, ਉਹਨਾਂ ਦੇ ਬਾਅਦ ਟਰਸਟ ਸਾਡੀ ਜੋ ਸਭਾ ਬਣੀ ਆ, ਮੈਂ 500 ਰੁਪਈਆ ਹਰ ਮਹੀਨੇ ਇੱਥੇ ਦਿੰਦਾ ਜੀ ਸਭਾ ਲਈ, ਵੀ ਕੁਝ ਮਰੀਜ਼ ਦਾ ਇਲਾਜ ਹੋ ਸਕੇ, ਕੁਝ ਵੀ ਸਾਡੇ ਜੋ ਵੀ ਸਾਡਾ ਯੋਗਦਾਨ ਪਾਉਂਦੇ ਸੀ ਪਾਉਂਦੇ ਰਹਿੰਦੇ ਜੀ।
ਜੀ।
ਉਸ ਤੋਂ ਬਾਅਦ ਅੱਜ ਤੋਂ ਜੀ 10 ਕੁ ਦਿਨ ਪਹਿਲਾਂ ਮੇਰੇ ਹੱਡੀ ਫ੍ਰੈਕਚਰ ਹੋਈ ਸੀ, ਲੜਾਈ ਤੌਰ ਥੋੜੀ ਮੋਟੀ ਪਿੰਡਾਂ 'ਚ ਹੋ ਜਾਂਦੀ ਹੈ ਜੀ।
ਜੀ ਜੀ।
ਤੇ ਮੈਂ ਹੋਰਾਂ ਹਸਪੀਟਲਾਂ ਦੇ ਵਿੱਚ ਇਲਾਜ ਲਈ ਗਿਆ ਆਪਣੇ ਜੀ, ਮੈਨੂੰ ਬਹੁਤ ਜ਼ਿਆਦਾ ਦੱਸਿਆ ਗਿਆ ਪੈਸੇ ਵੀ ਇੰਨੇ ਲੱਗਣੇ ਪਏ ਆ।
ਜੀ।
ਮੇਰੇ ਹਸਪੀਟਲ ਦੇ ਵਿੱਚ ਮੈਨੂੰ ਬਹੁਤ ਵਾਜਬ ਰੇਟ ਦੇ ਉੱਪਰ ਮੇਰਾ ਆਪਰੇਸ਼ਨ ਕੀਤਾ ਗਿਆ।
ਜੀ।
ਇੱਥੇ ਆਪਰੇਸ਼ਨ ਇੱਥੋਂ ਦਾ ਨਹੀਂ ਹੁੰਦਾ ਸੀ, ਮਿੰਟੂ ਭਾਈ ਦੇ ਬਦੌਲਤ ਉਹਨਾਂ ਨੇ ਡਾਕਟਰ ਸੱਦਿਆ ਤੇ ਮੇਰਾ ਇੱਥੇ ਆਪਰੇਸ਼ਨ ਕਰਾਇਆ।
ਜੀ।
ਤੇ ਉਸ ਤੋਂ ਬਾਅਦ ਜੀ ਮੈਂ ਨੈੱਟ ਦੇ ਉੱਪਰ ਦੇਖਿਆ ਤੇ ਮੈਂ ਦਵਾਈ ਲੈਣ ਦੂਜੀ ਵਾਰ ਆਇਆ ਤੇ ਮੈਨੂੰ ਇੱਥੇ ਲੱਗਾ ਵੀ ਬਹੁਤ ਬੰਦੇ ਇਕੱਠੇ ਹੋਏ ਪਏ ਸੀ।
ਜੀ।
ਜਿੰਦਾ ਲਾਉਣ ਦੇ ਬਾਵਜੂਦ ਆਏ ਹੋਏ ਸੀ। ਤੇ ਜਦੋਂ ਮੈਂ ਦੇਖਿਆ ਤਾਂ ਜੀ ਮੈਂ ਪੱਟੀ ਕਰਾਉਣ ਵਾਸਤੇ ਆਇਆ, ਮੇਰੀ ਪੱਟੀ ਨਹੀਂ ਹੋਈ ਉਦਣ ਜੀ।
ਜੀ।
ਤੇ ਦੂਜੀ ਵਾਰ ਮੈਨੂੰ ਪਹਿਲਾਂ ਮੈਂ ਦਵਾਈ ਲੈ ਕੇ ਗਿਆ ਇੱਥੋਂ ਜੀ ਹਸਪੀਟਲ ਦੇ ਵਿੱਚੋਂ।
ਜੀ।
ਹਸਪੀਟਲ ਦਵਾਈ ਲਈ ਜੀ, ਮੈਨੂੰ ਉਹੀ ਦਵਾਈ 800 ਰੁਪਏ ਦੀ ਮੈਨੂੰ ਇੱਥੋਂ ਦਵਾਈ ਦਿੱਤੀ ਜੀ 3 ਦਿਨ ਦੀ।
ਅੰਦਰੋਂ?
ਅੰਦਰੋਂ ਜੀ, ਹਸਪੀਟਲ ਦੇ ਅੰਦਰੋਂ 800 ਰੁਪਏ ਦੀ ਦਵਾਈ ਦਿੱਤੀ ਗਈ।
ਜੀ।
ਜਦੋਂ ਮੈਂ ਦੂਸਰੀ ਵਾਰ ਪੱਟੀ ਕਰਾਉਣ ਦੇ ਲਈ ਆਇਆ ਤੇ ਮੈਂ ਇਹਨਾਂ ਨੂੰ ਕਿਹਾ ਜੀ ਮੈਨੂੰ ਇਹ ਦਵਾਈ ਲਿਖ ਕੇ ਦਿੱਤੀ ਜਾਵੇ, ਮੈਂ ਇੱਥੋਂ ਦਵਾਈ ਨਹੀਂ ਲੈਣੀ।
ਜੀ।
ਉਹੀ ਦਵਾਈ ਮੈਨੂੰ 150 ਤੋਂ 200 ਦੇ ਵਿੱਚ ਬਾਜ਼ਾਰੋਂ ਬਾਹਰੋਂ ਮਿਲੀ ਹੈ ਜੀ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਜੀ ਮੈਂ ਦਵਾਈ ਨਹੀਂ ਲਈ ਕਰਕੇ ਮੈਨੂੰ ਇੱਥੇ ਪਤਾ ਲੱਗਾ ਵੀ ਅੱਧੋ ਉਹੀ ਦਵਾਈ ਹੈ ਜੀ, ਸੇਮ ਰੇਟ ਹੈ, ਸਾਰਾ ਕੁਝ ਉਹੀ ਹੈ ਜੀ। ਉਹੀ ਜਿਹੜੇ ਬਾਹਰੋਂ ਪੈਸੇ ਬੰਦਿਆਂ ਨੇ ਮੈਨੂੰ ਦਵਾਈ ਦਿੱਤੀ ਹੈ ਜੀ, ਉਹ ਪੈਸੇ ਉਹ ਵੀ ਬਾਹਰ ਕਮਾਉਣ ਨੂੰ ਬੈਠੇ ਆ ਜੀ।
ਜੀ।
ਅੱਧੋ ਅੱਧੀ ਤੋਂ ਵੀ ਜ਼ਿਆਦਾ ਇੱਥੇ ਘਪਲਾ ਹੋ ਰਿਹਾ ਜੀ।
ਜੀ।
ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਹਸਪੀਟਲ ਦੇ ਨਹੀਂ ਜਿਹੜੀ ਠੱਗੀ ਹੋਈ ਹੈ ਜੀ, ਉਹ ਘਪਲੇ ਤੋਂ ਬਚਾਇਆ ਜਾਵੇ।
ਜੀ।
ਹਾਂਜੀ।
ਠੀਕ ਹੈ। ਥਾਂਦੀਆਂ ਵਿਖੇ ਜਿਹੜਾ ਆਪਣਾ ਹਸਪੀਟਲ ਸੀਗਾ ਆਪਣਾ ਬੰਦ ਹੋ ਗਿਆ ਹੈਗਾ ਇਹ, ਤੁਸੀਂ ਇਹ ਟਰਸਟ ਮੈਂਬਰੀ ਪਰ ਰਹਿ ਚੁੱਕੇ ਹੈਗੇ ਆ।
ਹਾਂਜੀ ਹਾਂਜੀ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਅਸੀਂ ਜਿਹੜਾ ਇਹ ਹਸਪੀਟਲ, ਇਹਦਾ ਸਾਡਾ ਜਿਹੜਾ ਮੇਨ ਅਸੀਂ ਮੁੱਦਾ ਸੀ, ਜਿਹੜੇ ਦੂਸਰੇ ਲਈ ਅਸੀਂ ਸ਼ੁਰੂ ਕੀਤਾ ਸੀ, ਸਮਾਜ ਦੀ ਭਲਾਈ ਵਾਸਤੇ ਸ਼ੁਰੂ ਕੀਤਾ ਸੀ। ਅਸੀਂ ਡੋਰ ਟੂ ਡੋਰ ਜਾ ਕੇ ਅਸੀਂ ਇਹ ਸਮਾਜ ਤੋਂ ਪੈਸੇ ਇਕੱਠੇ ਕੀਤੇ, ਠੀਕ ਹੈ, 50 ਤੋਂ 55 ਪਿੰਡ ਜਿਹੜੇ ਅਸੀਂ ਕਵਰ ਕੀਤੇ, ਠੀਕ ਹੈ ਜੀ। ਤੇ ਉਹ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਇਸ ਹਸਪਤਾਲ ਵੱਲੋਂ ਜਿਹੜੀਆਂ ਹੈਗੀਆਂ ਸਹੂਲਤਾਂ ਬਾਜ਼ਾਰ ਨਾਲੋਂ ਅੱਧ ਰੇਟ ਤੇ ਦੇਣ ਦਾ ਅਸੀਂ ਵਾਅਦਾ ਕੀਤਾ ਸੀ।
ਜੀ।
ਦੂਜਾ ਇਹ ਅਸੀਂ ਕੀਤਾ ਸੀ ਕਿ ਅਸੀਂ ਉਸ ਪਿੰਡਾਂ ਦੇ ਵਿੱਚੋਂ ਜਿਨ੍ਹਾਂ ਚੋਂ ਪੈਸੇ ਅਸੀਂ ਇਕੱਠੇ ਕੀਤੇ ਆ, ਉਹਨਾਂ ਪਿੰਡਾਂ ਦੇ ਵਿੱਚੋਂ ਹੀ ਇੱਕ ਇੱਕ ਮੈਂਬਰ ਲੈ ਕੇ ਅਸੀਂ ਇੱਕ ਹਸਪੀਟਲ ਦੀ ਕਮੇਟੀ ਬਣਾਵਾਂਗੇ।
ਜੀ।
ਠੀਕ ਹੈ ਜੀ। ਤੇ ਇਹ ਜਿਹੜੀਆਂ ਚੀਜ਼ਾਂ ਨਹੀਂ ਹੋਈਆਂ ਔਰ ਉਹਦੇ ਲਈ ਮੈਂ ਜਿਹੜਾ ਹੈਗਾ 2018 ਦੇ ਵਿੱਚ ਇਹ ਮੁੱਦਾ ਚੱਕਿਆ ਸੀ। ਔਰ ਮੇਰਾ ਇਹ ਮੁੱਦਾ ਚੱਕਣ ਤੋਂ ਬਾਅਦ ਵਿੱਚ ਇਹਨਾਂ ਨੇ ਮੈਨੂੰ ਜਿਹੜਾ ਹੈਗਾ ਆ ਟਰਸਟ ਦੇ ਵਿੱਚੋਂ ਬਾਹਰਲਾ ਰਸਤਾ ਦਿਖਾ ਲਿਆ। ਠੀਕ ਹੈ ਜੀ। ਮੈਂ ਇਸ ਟਰਸਟ ਦੇ ਵਿੱਚ ਐਜ਼ ਅ ਸੈਕਟਰੀ ਦੇ ਤੌਰ ਤੇ ਸੀ ਔਰ ਮੇਰਾ ਬੈਂਕ ਲੋਨ ਦੇ ਵਿੱਚ ਵੀ ਮੇਰਾ ਨਾਮ ਸੀ, ਪੰਜਵਾਂ ਮੈਂਬਰ ਮੈਂ ਸੀਗਾ ਬੈਂਕ ਲੋਨ ਦੇ ਵਿੱਚ, ਜਿਹੜੀ ਲਾਇਬਿਲਟੀ ਮੇਰੀ ਹੈਗੀ ਆ। ਠੀਕ ਹੈ ਜੀ। ਇਹਨਾਂ ਨੇ ਮੈਨੂੰ ਜਦੋਂ ਇੱਥੇ ਹਸਪੀਟਲ ਦੇ ਵਿੱਚ ਇਹਨਾਂ ਨੇ ਮੈਨੂੰ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਕੀਤਾ।
ਜੀ।
ਪਰੇਸ਼ਾਨ ਕਰਨ ਤੇ, ਕਿਉਂਕਿ ਇਹ ਮੁੱਦਾ ਮੈਂ ਚੱਕਿਆ ਸੀ ਔਰ ਮੈਨੂੰ ਪਰੇਸ਼ਾਨ ਕੀਤਾ, ਪਰੇਸ਼ਾਨ ਹੋ ਮੈਂ ਆਪਣੀ ਪਰੇਸ਼ਾਨ ਇੰਨਾ ਹੋਇਆ ਕਿ ਮੈंने ਨਾ ਮੈਂ ਆਪਣੇ ਇਹਨੂੰ ਰਿਜ਼ਾਈਨ ਦੇ ਦਿੱਤਾ ਹਸਪੀਟਲ ਨੂੰ। ਠੀਕ ਹੈ ਜੀ। ਔਰ ਇਹ ਰਿਜ਼ਾਈਨ ਦੇਣ ਤੋਂ ਬਾਅਦ ਵਿੱਚ ਦੇਖੋ, ਮੈਂ ਇਸ ਹਸਪੀਟਲ ਦੇ ਮੋਹਰ ਦੀ ਵੀ ਕਦੀ ਨਾ ਲੰਘਿਆ ਔਰ ਇਹਨਾਂ ਨੂੰ ਸਾਰਾ ਕੁਝ ਸੰਭਾਲਤਾ ਵੀ ਤੁਸੀਂ ਇਹ ਹਸਪੀਟਲ ਚਲਾਓ, ਔਰ ਇਹਨਾਂ ਨੇ ਅੱਜ ਉਹ ਹਸਪੀਟਲ ਇਸ ਪੋਜੀਸ਼ਨ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਉਹਦਾ ਲੋਨ ਜਿਹੜਾ ਹੈਗਾ ਆ, ਇਹ 3 ਕਰੋੜ 15 ਲੱਖ ਬੈਂਕ ਦੱਸਦੀ ਆ।
ਲੱਖਾ ਜੀ, ਜਦੋਂ ਟਰਸਟ ਬਣਾਈ ਆਪਾਂ, ਜਦੋਂ ਆਪਾਂ PNB ਦਾ ਲੋਨ ਲਿਆ ਸੀ, ਉਦੋਂ ਕਿੰਨੀ ਅਮਾਉਂਟ ਆਪਾਂ ਲੋਨ ਉਸ ਵੇਲੇ ਲਿਆ ਸੀਗਾ ਆਪਾਂ ਜੀ?
2 ਕਰੋੜ 20 ਲੱਖ ਰੁਪਈਆ ਲੋਨ ਲਿਆ ਸੀ ਅਸੀਂ।
ਅੱਛਾ ਜੀ, ਇਹਨਾਂ ਨੇ ਚੋਂ ਮੋੜਿਆ ਕਿੰਨਾ ਇਹਨਾਂ ਦਾ ਜੀ?
ਮੋੜੇ ਦਾ ਮੈਨੂੰ ਕੁਝ ਨਹੀਂ ਪਤਾ, ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਇਹ ਦਿਖਾਉਂਦੇ ਸੀ।
ਜੀ।
ਠੀਕ ਹੈ, ਚਾਰੇ ਹੀ ਇਹ ਬੰਦੇ ਬੈਠ ਕੇ ਆਪਣੇ ਚਾਰ ਬੰਦੇ ਹੈਗੇ ਆ, ਡਾਕਟਰ ਨਾਮਦੇਵ ਬੰਗੜ।
ਚਾਰ ਬੰਦੇ ਕਿਹੜੇ ਕਿਹੜੇ ਜੀ? ਜੀ। ਜੀ।
ਠੀਕ ਹੈ, SMO retire ਹੈਗੇ ਆ। ਦੂਸਰਾ ਹੈਗਾ ਡਾਕਟਰ BS ਬੱਲ।
ਜੀ।
ਠੀਕ ਹੈ, ਜਨਰਲ ਸੈਕਟਰੀ ਹੈਗੇ ਆ ਇਸ ਟਰਸਟ ਦੇ ਵਿੱਚ।
ਜੀ।
ਤੇ ਤੀਜੇ ਹੈਗੇ ਆ ਮੁਕੇਸ਼ ਕੁਮਾਰ ਉਪਾਧਿਆਏ, ਮੈਨੇਜਰ ਹੈਗੇ ਆ ਇੱਥੇ ਹਸਪੀਟਲ ਦੇ ਵਿੱਚ।
ਜੀ।
ਚੌਥੇ ਹੈਗੇ ਆ ਕੈਸ਼ੀਅਰ ਰਾਜਕੁਮਾਰ ਸ਼ਰਮਾ।
ਲੱਖਾ ਜੀ, ਇਹ ਜਿਹੜੇ ਚਾਰੇ ਤੁਹਾਡੇ ਟਰਸਟ ਮੈਂਬਰ ਹੈਗੇ, ਜਿਹੜੀ ਇਹ ਜ਼ਮੀਨ ਆ, ਇਹ ਟਰਸਟ ਦੇ ਉੱਪਰ ਨਾਂ ਜਾਂ ਕਿਸੇ ਨਿੱਜੀ ਨਾਂ ਤੇ, ਕਿਸੇ ਨਾਂ ਤੇ ਜ਼ਮੀਨ ਬੋਲਦੀ ਹੈਗੀ ਹੈ?
ਇਹ ਜ਼ਮੀਨ ਜਿਹੜੀ ਹੈਗੀ ਆ, ਦੋ ਬੰਦਿਆਂ ਦੇ ਨਿੱਜੀ ਨਾਂ ਤੇ ਆ, ਡਾਕਟਰ ਬੱਲ ਔਰ ਡਾਕਟਰ ਨਾਮਦੇਵ ਬੰਗੜ।
ਨਾਮਦੇਵ ਬੰਗੜ।
ਹਾਂ, ਦੋਨਾਂ।
ਜਦੋਂ ਤੁਸੀਂ ਟਰਸਟ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਹੈਗੀ ਆ, ਤੁਸੀਂ ਉਸ ਵੇਲੇ ਮੁੱਦਾ ਉਠਾਇਆ ਨਹੀਂ ਵੀ ਦੋ ਬੰਦਿਆਂ ਦੇ ਨਾਂ ਤੇ ਕਿਉਂ ਜ਼ਮੀਨ ਹੈਗੀ ਹੈ, ਇਹ ਟਰਸਟ ਦੇ ਨਾਂ ਤੇ ਕਿਉਂ ਨਹੀਂ ਇਹ ਕਰਾਈ ਆਪਾਂ?
ਹਾਂਜੀ। ਇਹਨਾਂ ਨੇ ਮੈਨੂੰ ਇਸ ਝਾਂਸੇ ਦੇ ਵਿੱਚ ਲੈ ਕੇ ਨਾਲ ਮੈਂਬਰ ਲਿਆ ਵੀ ਇਹ ਅਸੀਂ ਜਿਹੜੀ ਹੈਗੀ ਆ ਜ਼ਮੀਨ ਆ, ਉਹ ਟਰਸਟ ਦੇ ਨਾਂ ਤੇ ਕਰ ਦੇਣੀ ਆ।
ਜੀ।
ਠੀਕ ਹੈ ਜੀ। ਅਸੀਂ ਚਲੋ ਸੇਵਾ ਭਾਵਨਾ ਦੇ ਨਾਲ ਇਹਨਾਂ ਦੇ ਨਾਲ ਆ ਗਏ ਵੀ ਚਲੋ ਸਮਾਜ ਦਾ ਹੈਗਾ ਜਿਹੜਾ ਹੈਗਾ ਆ, ਇਹ ਕੋਈ ਮਤਲਬ ਸਮਾਜ ਦੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਹਸਪੀਟਲ ਚਲੋ ਇਹ ਖੁੱਲਿਆ ਤੇ ਲੋਕਾਂ ਨੂੰ ਇਹ ਸਹੂਲਤਾਂ ਮਿਲਣਗੀਆਂ।
ਜੀ। ਜੀ। ਜੀ।
ਹਾਂਜੀ।
ਹੋਰ ਲੱਖਾ ਜੀ, ਹੁਣ ਇਸ ਵੇਲੇ ਹਸਪੀਟਲ ਬੰਦ ਹੋ ਗਿਆ, ਜਿਹੜੇ ਗਰੀਬ ਪਰਿਵਾਰ ਉੱਥੋਂ ਆਪਣਾ ਤੇ ਟ੍ਰੀਟਮੈਂਟ ਕਰਵਾਉਂਦੇ ਸੀਗੇ, ਅਸੀਂ ਦੇਖਿਆ ਵੀ ਉਹਨਾਂ ਨੂੰ ਵੀ ਏਦਾਂ ਹੀ ਬੈਂਕ ਨੇ ਬਾਹਰ ਕੱਢ ਦਿੱਤਾ ਹੈਗਾ ਆ। ਤੇ ਹੁਣ ਜਿਹੜੀ ਆਪਣੀ ਸੰਸਥਾ ਜਿਹੜੀ ਆ, ਜਿਹੜੇ ਚਾਰ ਮੈਂਬਰ ਸੀਗੇ ਉਹ, ਉਹਨਾਂ ਦੇ ਬਿਆਨ ਵੀ ਵੱਖ ਤਰ੍ਹਾਂ ਦੇ ਬਿਆਨ ਆ ਰਹੇ ਹੈਗੇ ਆ। ਤੇ ਤੁਸੀਂ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਪੈਸੇ ਹੈਗੇ ਆ, ਇਹ ਜਿਹੜੇ ਲੋਕੀ ਆਪਣੇ ਕੌਮ ਦੇ ਹਮਦਰਦ ਬੰਦੇ ਬਾਹਰ ਬੈਠੇ ਹੈਗੇ ਆ, ਵੀ ਉਹ ਪੈਸੇ ਕਿਹਨੂੰ ਪਾਉਣ? ਜੇ ਇਹ ਟਰਸਟ ਚਲਾਉਣਾ ਹੈ ਤਾਂ ਕੀ ਕੀਤਾ ਜਾਵੇ? ਤੁਹਾਡਾ ਕੋਈ ਸੁਝਾਅ ਇਹਦੇ ਬਾਰੇ ਹੈ ਕੋਈ?
ਮੇਰੀ ਇਹ ਸਮਾਜ ਨੂੰ ਬੇਨਤੀ ਆ ਔਰ NRI ਭਰਾਵਾਂ ਨੂੰ ਬੇਨਤੀ ਆ ਜੀ ਕਿ ਅਗਰ ਜੇ ਪੈਸਾ ਤੁਸੀਂ ਇਹਨਾਂ ਦੇ ਜਿਹੜੇ ਹੈਗਾ ਟਰਸਟ ਆ ਜਾਂ ਇਹਨਾਂ ਦਾ ਅਕਾਊਂਟ ਹੈਗਾ, ਅਗਰ ਜੇ ਤੁਸੀਂ ਉਹਦੇ ਵਿੱਚ ਪਾ ਦੋਗੇ, ਠੀਕ ਹੈ ਜੀ, ਇਹ ਨਿੱਜੀ ਇਹਨਾਂ ਦਾ ਟਰਸਟ ਹੈਗਾ ਆ ਔਰ ਨਿੱਜੀ ਇਹ ਆਪਣੇ ਇਹਨੂੰ ਚਲਾਉਂਦੇ ਪਏ ਸੀ ਔਰ ਇਹ ਦੁਬਾਰਾ ਫੇਰ ਇਹਨਾਂ ਦਾ ਨਿੱਜੀ ਰਹਿ ਜਾਣਾ ਆ।
ਜੀ।
ਇਸ ਕਰਕੇ ਮੇਰੀ ਬੇਨਤੀ ਆ ਕਿ ਇਹਨਾਂ ਦੇ ਅਕਾਊਂਟ ਦੇ ਵਿੱਚ ਕੋਈ ਵੀ ਪੈਸਾ ਨਾ ਪਾਇਆ ਜਾਵੇ।
ਜੀ।
ਠੀਕ ਹੈ, ਔਰ ਸਮਾਜ ਨੂੰ ਜਿਹੜਾ ਹੈਗਾ ਆ, ਇਹ ਜੇ ਇਹਨਾਂ ਨੇ ਇਹ ਇਸ ਪੋਜੀਸ਼ਨ ਤੇ ਲਿਆ ਕੇ ਖੜਾ ਕਰਤਾ ਆ ਜਾਂ ਇਹ ਲੋਨ ਦੇ ਵਿੱਚ ਡਿਫਾਲਟਰ ਕਰਤਾ ਆ, ਔਰ ਸਮਾਜ ਜਿਹੜਾ ਹੈਗਾ ਆ, ਇਸ ਚੀਜ਼ ਨੂੰ ਨਵੀਂ ਕਮੇਟੀ ਬਣਾ ਕੇ, ਨਵਾਂ ਟਰਸਟ ਬਣਾ ਕੇ ਇਹਨੂੰ ਸੰਭਾਲੇ। ਠੀਕ ਹੈ ਜੀ। ਅਗਰ ਜੇ ਇਹ ਤੁਸੀਂ ਇਹਨਾਂ ਨੂੰ ਇਹਨਾਂ ਦੀ ਹੈਲਪ ਕਰਤੀ ਹੈ, ਇਹ ਦੁਬਾਰਾ ਫਿਰ ਇਹ ਜਿਹੜੇ ਇਹਨਾਂ ਨੇ ਸਟੈਂਡ ਹੋ ਜਾਣਾ ਔਰ ਲੋਕਾਂ ਨੂੰ ਫਿਰ ਇਹਨਾਂ ਨੇ ਲੁੱਟਣਾ ਹੈਗਾ। ਜਿੱਦਾਂ ਸਮਾਜ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਪੈਸਾ ਇਕੱਠਾ ਕੀਤਾ ਪਿੰਡਾਂ ਵਿੱਚੋਂ ਪਹਿਲਾਂ, ਔਰ ਫਿਰ ਦੁਬਾਰਾ ਇਹਨਾਂ ਨੇ ਉਹੀ ਪੋਜੀਸ਼ਨ।
ਲੱਖਾ ਜੀ, ਤੁਸੀਂ ਟਰਸਟੀ ਮੈਂਬਰ ਰਹਿ ਚੁੱਕੇ ਹੋ, ਤੁਸੀਂ ਕੀ ਮੁੱਖ ਕਾਰਨ ਕੀ ਮੰਨਦੇ ਆ ਵੀ ਹਸਪੀਟਲ ਤਾਲਾ ਲੱਗਣਾ ਕੀ ਮੁੱਖ ਕਾਰਨ ਹੋ ਸਕਦਾ? ਕੀ ਮਿਸਮੈਨੇਜਮੈਂਟ ਹੋਈ ਆ ਜਾਂ ਕੋਈ ਘਪਲਾ ਹੋਇਆ? ਕੀ ਤੁਸੀਂ ਇਹਦਾ ਕਹਿਣਾ ਮੰਨਦੇ ਆ? ਕੀ ਤੁਹਾਡੀ ਕੀ ਸੋਚ ਹੈ?
ਮੈਂ ਇਹਨਾਂ ਦਾ ਜਦੋਂ ਇਹਨਾਂ ਨੇ ਆਪਣੀਆਂ ਅੰਦਰ ਹਨਾ ਇਹ ਨਿੱਜੀ ਦੁਕਾਨਾਂ ਖੋਲ੍ਹ ਲਈਆਂ ਸੀਗੀਆਂ ਟਰਸਟੀ ਮੈਂਬਰਾਂ ਨੇ, ਮੈਂ ਇਹਨਾਂ ਦਾ ਵਿਰੋਧ ਕੀਤਾ ਸੀ ਉਸ ਵੇਲੇ ਵੀ ਇਹ ਤੁਸੀਂ ਨਾ ਖੋਲ੍ਹੋ।
ਜੀ।
ਠੀਕ ਹੈ ਜੀ। ਇੱਕ ਨੇ ਮੈਡੀਕਲ ਸਟੋਰ ਖੋਲ੍ਹਿਆ ਹੈਗਾ ਆ, ਇੱਕ ਨੇ ਅੱਖਾਂ ਦੀ ਆਪਣੀ ਜਿਹੜੀ ਹੈਗੀ ਆ ਆਪਟੀਮੈਟਰੀ ਅੰਦਰ ਸ਼ਾਪ ਖੋਲ੍ਹੀ ਹੋਈ ਆ, ਡਾਕਟਰ ਬੱਲ ਨੇ ਆਪਣਾ ਅੰਦਰ ਕਲੀਨਿਕ ਖੋਲ੍ਹਿਆ ਹੋਇਆ।
ਜਿਹੜੇ ਡਾਕਟਰ ਬੱਲ ਨੇ ਕਲੀਨਿਕ ਖੋਲ੍ਹਿਆ ਸੀਗਾ ਵੀ ਉਹਦੇ ਪੈਸੇ ਆਪਣੇ ਘਰੋਂ ਲੈ ਜਾਂਦੇ ਹੁੰਦੇ ਸੀ ਜੀ ਜਾਂ ਇੱਥੇ ਜਮ੍ਹਾਂ ਕਰਾਏ ਜਾਂਦੇ, ਕੀ ਸੀਨ ਸੀ ਉਸ ਵੇਲੇ?
ਨਹੀਂ, ਉਹ ਜਿਹੜਾ ਹੈਗਾ ਦੇਖੋ ਆਪਣੇ ਲਈ ਇਹ ਕੰਮ ਕਰਦੇ ਸੀ, ਠੀਕ ਹੈ ਜੀ।
ਟਰਸਟ ਵਾਸਤੇ ਕੋਈ ਕੰਮ ਨਹੀਂ
ਵਾਸਤੇ ਨਹੀਂ ਹੈਗਾ। ਟਰਸਟ ਵਾਸਤੇ ਤਾਂ ਇਹ ਆ ਵੀ ਜਿਹੜੇ ਬਾਕੀ ਡੋਨੇਸ਼ਨ ਆਉਂਦੀ ਆ ਜਾਂ ਉਹ ਆਪਰੇਸ਼ਨ ਹੁੰਦੇ ਆ, ਉਹ ਟਰਸਟ ਦੇ ਸੀ। ਬਾਕੀ ਇਹ ਜਿਹੜੀਆਂ ਆਪਣੀ ਕੰਮ ਕਰਦੇ ਸੀ, ਉਹ ਇਹਨਾਂ ਦਾ ਆਪਣਾ ਸੀ, ਠੀਕ ਹੈ ਜੀ। ਕਿਸੇ ਨੇ ਆਪਣੇ ਉਹਦੇ ਤੇ ਠੇਕੇ ਤੇ ਲੈ ਲਿਆ ਸੀ, ਕਿਸੇ ਨੇ ਆਪਣਾ ਜਿਹੜਾ ਹੈਗਾ ਆ ਉਹ ਇਹ ਏਦਾਂ ਹੀ ਨਿੱਜੀ ਤੌਰ ਤੇ ਬੈਠੇ ਸੀ। ਪਰ ਉਹ ਇਹ ਸਮਾਜ ਦੇ ਬਾਰੇ ਔਰ ਟਰਸਟ ਦੇ ਬਾਰੇ ਇਹਨਾਂ ਨੇ ਇਹ ਕੁਛ ਨਹੀਂ ਸੋਚਿਆ। ਅਗਰ ਜੇ ਸੋਚਿਆ ਹੁੰਦਾ, ਅੱਜ ਆਹ ਜਿਹੜੀ ਪੋਜੀਸ਼ਨ ਜਿਹੜੀ ਹੈਗੀ ਆ ਤਾਲਾ ਲੱਗਣ ਦੀ, ਉਹ ਨਹੀਂ ਆਣੀ ਸੀ।
ਜੀ। ਆਪਣੇ ਕੋਲ ਹੋਰ ਵੀ ਆਪਣੇ ਬੰਦੇ ਆਏ ਹੈਗੇ, ਪਰ ਮੈਂ ਭਾਈ ਨਾਲ ਪਤਾ ਲੱਗਾ। ਭਾਈ, ਤੁਸੀਂ ਵੀ ਮਾੜਾ ਇਹ ਆਪਣੇ ਬਿਆਨ ਪੇਸ਼ ਕਰੋ ਵੀ ਇਹ ਜਿਹੜਾ ਕੱਟ ਕੇ ਦੋ ਲੈਣੀ।